ਨਵਾਂ ਸ਼ਹਿਰ ਦੇ ਨਾਲ ਲੱਗਦੇ ਪਿੰਡ ਨਾਈ ਮਜਾਰਾ national Highway ਤੇ ਸਵੇਰੇ ਸਾਢੇ ਪੰਜ ਵਜੇ ਦੇ ਕਰੀਬ ਇੱਕ tanker ਨਾਲ tourist bus ਪਿੱਛੋਂ ਟਕਰਾਈ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਇੱਕ tanker ਡਿਵਾਈਡਰ ਨੂੰ ਤੋੜਦਾ ਹੋਇਆ ਦੂਜੇ ਪਾਸੇ ਵਾਲੀ ਸੜਕ ਤੋਂ ਖੇਤਾਂ ਵਿੱਚ ਜਾ ਵੜਿਆ। ਇਸ ਹਾਦਸੇ ਦੌਰਾਨ tourist bus ਦੇ ਡਰਾਈਵਰ ਦੀ ਲੱਤ ਬੱਸ ਵਿੱਚ ਫਸ ਗਈ ਸੀ। ਡਰਾਈਵਰ ਦੀ ਲੱਤ ਨੂੰ ਇੱਕ ਘੰਟੇ ਬਾਅਦ ਕਟਰ ਦੀ ਮਦਦ ਨਾਲ ਬੱਸ ਦਾ ਸਮਾਨ ਕੱਟ ਕੇ ਲੋਕਾਂ ਵੱਲੋਂ ਬਾਹਰ ਕੱਢਿਆ ਗਿਆ ਅਤੇ ਐਂਬੂਲੈਂਸ ਰਾਹੀਂ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਹਾਦਸੇ ਵਿੱਚ ਸਵਾਰੀਆਂ ਦਾ ਬਾਲ-ਬਾਲ ਬਚਾਅ ਹੋਇਆ ਹੈ। public spot news ਦੇ ਨਾਲ ਨਵਾਂ ਸ਼ਹਿਰ ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ।
ਪੂਰੀ ਤਰ੍ਹਾਂ ਵਿੱਚ ਲੱਤ ਅ, ਜਕੜ ਹੋ ਗਈ ਸੀਗੀ। ਜਦੋਂ ਵੀ ਅੱਗੇ ਕਰਦੇ ਖਿੱਚਦੇ ਸੀ ਤਾਂ ਵੀ ਉਹਨੂੰ ਪ੍ਰੋਬਲਮ ਆਉਂਦੀ ਸੀਗੀ ਤੇ ਪਿੱਛੇ ਨੂੰ ਕਰਦੇ ਤਾਂ ਵੀ ਪ੍ਰੋਬਲਮ ਕਰਦਾ ਸੀਗਾ। ਫਿਰ ਬੜੀ ਮੁਸ਼ਕਲ ਨਾਲ ਕਟਰ ਨਾਲ ਕੁਝ ਚੀਜ਼ਾਂ ਕੱਟ ਕੇ ਉਹਨੂੰ ਜਗ੍ਹਾ ਬਣਾ ਕੇ ਹੁਣ ਜਾ ਕੇ ਉਹ ਨਿਕਲਿਆ, ਘੱਟੋ ਘੱਟ ਘੰਟੇ ਡੇਢ ਘੰਟੇ।
ਲੱਤ 'ਚ ਕੀ ਨਟ ਫਸ ਗਏ ਸੀ?
ਹਾਂ, ਵਿੱਚ ਜਕੜ ਨਟ ਲੱਗੇ ਉਸੇ ਨਾਲ ਲੱਗੇ ਹੋ ਸੀਗੇ।
ਅੱਛਾ, ਦੋਨੇ ਲੱਤਾਂ 'ਚ ਕਿ ਇੱਕ 'ਚ?
ਦੋ- ਇੱਕ ਚ ਇੱਕ ਸੀਗੀ ਜ਼ਿਆਦੇ।
ਅੱਛਾ,
ਤੇ ਹੁਣ ਜਾਣੀ ਕਿ ਨਿਕਲ ਗਿਆ ਆ ਤਾਂ ਹੁਣ ਲੈ ਆਏ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਜੀ?
ਸਾਨੂੰ ਇਹ ਸਾਢੇ ਕੁ ਪੰਜ ਵਜੇ ਦੇ ਬਾਅਦ ਜਾਂ ਖੜਾਕਾ ਆਇਆ, ਮੈਂ ਕੋਠੇ ਦੇ ਉੱਪਰ ਪਿਆ ਸੀ ਤਾਂ ਮੈਂ, ਹਾਂ ਸਾਹਮਣੇ ਘਰ ਪੈਂਦਾ, ਮੈਂ ਕੋਠੇ ਉੱਪਰ ਖੜ ਕੇ ਦੇਖਿਆ ਤਾਂ ਘੋੜਾ ਉਧਰੋਂ ਜਾਂਦਾ ਉਧਰ ਨੂੰ ਜਾਣੀ ਕਿ ਦੇਖਦਾ ਸਾ ਵੀ ਵੱਜਦਾ ਹੀ ਜਾਂਦਾ ਆ।
ਇਹ ਨੇੜੇ ਹੀ ਹੈ ਘਰ ਤੁਹਾਡਾ?
ਕਾਫੀ ਮੌਕਾ ਦੇਖ ਲਿਆ ਮੈਂ।
ਅੱਛਾ, ਤੁਸੀਂ ਮੌਕਾ ਦੇਖਿਆ।
ਜਦੇ ਅਸੀਂ ਬਾਹਰ ਨੱਠ ਕੇ ਆਏ ਤਾਂ ਜਾਨੂੰ ਇਹ ਫਸੇ ਸੀਗੇ।
ਸੀਗਾ ਜੀ।
ਹੂੰ
ਬੰਦੇ ਦੀ ਲੱਤ ਪੂਰੀ ਫਸੀ ਹੋਈ ਸੀ, ਗੋਡਾ ਪੂਰਾ ਯਾਨੀ ਕਿ ਫਸਿਆ ਹੋਇਆ ਸੀਗਾ।
ਹੂੰ ਮਤਲਬ
ਬੜੀ ਮੁਸ਼ਕਿਲ ਨਾਲ ਕਟਰ ਕੁੱਟਰ ਨਾਲ ਕੱਟ ਕੇ ਹੀ ਕ- ਕੱਢਿਆ ਬੰਦਾ।
ਹੂੰ ਤਕਲੀਫ ਬਹੁਤ ਮੰਨਦਾ ਸੀ।
ਬਹੁਤ ਜੀ।
ਚਲੋ ਤੁਹਾਡਾ ਵੀ ਹੌਸਲਾ ਆ ਹਨਾ, ਇੱਕ ਡਾਕਟਰ ਬਣ ਕੇ ਅੱਜ ਤੁ-
ਜੀ। ਹਾਂ, ਅਸੀਂ ਤੇ ਜਾ ਰਹੇ ਸੀ ਚੰਡੀਗੜ੍ਹ ਨੂੰ, ਮੋਟਰਸਾਈਕਲ ਪਰਾਂ ਖੜਾ ਮੇਰਾ, ਮੈਂ ਤਾਂ ਦੇਖਿਆ ਸੀਨ ਤਾਂ ਮੈਂ ਆ ਗਿਆ।
ਅੱਛਾ, ਤੁਸੀਂ ਰਾਹਗੀਰ ਆ ਤੇ ਕਟਰ ਚਲਾਉਂਦੇ ਤੁਸੀਂ ਪਹਿਲਾਂ ਵੀ?
ਹਾਂ, ਦੇਖ ਕੇ ਆਇਆ ਮੈਂ ਤਾਂ। ਨਾ, ਮੈਂ ਚਲਾ ਲਈਦਾ ਕਦੇ ਕਦਾਈ।
ਅੱਛਾ, ਕੰਮ ਕੀ ਕਰਦੇ ਆ?
ਕੰਮ ਪੀ ਡਬਲਯੂ ਡੀ ਚੰਡੀਗੜ੍ਹ 'ਚ।
ਅੱਛਾ,
ਅਸੀਂ ਵੀ ਥੋੜ੍ਹਾ ਬਾ ਬਾਅਦ ਵਿੱਚ ਹੀ ਆਏ ਹਾਂ, ਸਾਨੂੰ ਵੀ ਇੰਨਾ ਨਹੀਂ ਪਤਾ ਲੱਗਿਆ ਜਦੋਂ ਐਕਸੀਡੈਂਟ ਹੋ ਚੁੱਕਾ ਸੀਗਾ। ਡਰਾਈਵਰ ਰੌਲਾ ਪਾਉਂਦਾ ਪਿਆ ਸੀਗਾ ਅਤੇ ਫਿਰ ਉਹਦੀ ਹੈਲਪ ਕਰਨੀ ਸ਼ੁਰੂ ਕੀਤੀ, ਟਰੈਕਟਰ ਲਿਆਂਦੇ, ਟੋਚਨ ਵਗੈਰਾ ਲੈ ਕੇ ਆਏ ਜਿੰਨੀ ਵੀ ਹੋ ਸਕੀ।
ਸਰਕਾਰੀ ਤਾਮੇ ਜਾਮੇ ਤੋਂ ਪਹਿਲਾਂ ਜਿਹੜੇ ਲੋਕ ਆ ਗਏ ਆ,
ਹਾਂਜੀ, ਪਹਿਲਾਂ ਲੋਕ ਆ ਗਏ ਜੀ ਤੇ ਪੰਜ ਮਿੰਟ ਤੋਂ ਪਹਿਲਾਂ ਪਹਿਲਾਂ ਲੋਕ ਇਕੱਠੇ ਹੋ ਗਏ ਜੀ ਇੱਥੇ।
ਇਹੀ ਇਨਸਾਨੀਅਤ ਹੈ, ਹਮਦਰਦੀ ਦਿਖਾਈ ਹੈ।
ਹਾਂਜੀ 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 ਬੰਦੇ ਦੀ ਜਾਨ ਬਚ ਬਚ ਗਈ।
ਚਲੋ ਤੁਹਾਡਾ
ਦੀ ਜੰਮੂ ਇਹ ਦਿੱਲੀ ਤੋਂ ਜੰਮੂ ਕਟਰਾ ਜਾ ਰਹੀ ਸੀ।
ਠੀਕ ਹੈ, ਠੀਕ ਹੈ ਜੀ।
ਇਹ ਜੋ ਫੁੱਲ ਸੀ ਬੱਸ, ਬਾਕੀ ਸਵਾਰੀਆਂ ਸਾਰੀਆਂ ਠੀਕ ਹੈ। ਜਿਹੜਾ ਡਰਾਈਵਰ ਵਿੱਚ ਫਸ ਗਿਆ ਸੀ। ਦੋ ਘੰਟੇ ਬਾਅਦ ਜਦੋਂ ਜੇ ਕ੍ਰੇਨ, ਐਂਬੂਲੈਂਸ, ਅਸੀਂ ਵੀ ਛੇਤੀ ਜਦੀ ਅਰਲੀ ਪਹੁੰਚ ਗਏ ਸੀ ਜਦੇ।
ਜੀ
ਬਹੁਤ ਜਦੋਂ ਇਹਨਾਂ ਕੱਢ ਕੇ ਉਹਨਾਂ ਨੇ ਸਿਵਲ ਹਸਪਤਾਲ ਛੱਡਤਾ।
ਸਰ, ਡਰਾਈਵਰ ਤਾਂ ਨਿਕਲ ਗਿਆ ਹੁਣ, ਸਾਰਿਆਂ ਨੇ ਕੋਸ਼ਿਸ਼ਾਂ ਕੀਤੀਆਂ, ਲੇਕਿਨ ਜਿਹੜੇ ਮੁਸਾਫਰ ਆ ਇਹ ਕਿੱਦਾਂ ਆਪਣੀ ਮੰਜ਼ਿਲ ਤੇ ਪਹੁੰਚਣਗੇ?
ਹਾਂ ਹਾਂ ਹਾਂਜੀ। ਇਹ ਮੁਸਾਫਰ ਮਤਲਬ ਬੱਸਾਂ ਜਾ ਰਹੇ ਹੈ, ਜਿੱਦਾਂ ਹੁਣ ਕੋਈ ਜੇ ਕੋਈ ਰਹਿ ਗਿਆ, ਕੋਈ ਹੋਰ ਉਹਨਾਂ ਦੀ ਕੰਪਨੀ ਦੁਆਰਾ ਕਰੂੰਗੇ ਫੋਨ ਕਰਕੇ ਦੁਬਾਰਾ।
ਤੁਸੀਂ ਤਾਲਮੇਲ ਬਣਾ ਲਿਆ ਮੁਸਾਫਰਾਂ ਨਾਲ, ਮਦਦ ਕਰ।
ਆ ਹਾਂ, ਰੱਖ ਰਹੇ, ਬਣਾ ਰਹੇ ਹਾਂ।